ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਹਾਂਜੀ, ਅੱਜ ਤੁਹਾਨੂੰ ਦੱਸਣ ਲੱਗੇ ਹਾਂ ਸ਼ਨੀ ਗ੍ਰਹਿ। ਸ਼ਨੀ ਗ੍ਰਹਿ ਦੇ ਪਹਿਲਾਂ ਲੱਛਣ ਸਮਝੋ ਕੀ ਕੀ ਹੁੰਦੇ ਨੇ। ਸ਼ਨੀ ਗ੍ਰਹਿ ਜਿਹੜੇ ਵੀ ਇਨਸਾਨ ਤੇ, ਬੱਚੇ ਤੇ ਵੀ ਚੱਲ ਸਕਦਾ ਇਹ। ਊਂ ਤਾਂ ਤੇਰਾਂ ਸਾਲ ਤੋਂ ਚੱਲਦਾ ਮੁੰਡੇ ਤੇ, ਸੋਲਾਂ ਸਾਲ ਤੋਂ ਚੱਲਦਾ ਕੁੜੀ ਤੇ, ਤੇ ਇਦੋਂ ਛੋਟੇ ਬੱਚੇ ਤੇ ਸ਼ਨੀ ਗ੍ਰਹਿ ਨਹੀਂ ਚੱਲਦਾ। ਤੇਰਾਂ, ਸੋਲਾਂ ਤੇ ਉਸ ਤੋਂ ਬਾਅਦ ਇਹਦੀ ਜਿਹੜੀ ਉਮਰ ਆ ਗ੍ਰਹਿ ਦੀ ਸ਼ਨੀ ਦੀ, ਇਹ ਹੈਗੀ ਆ ਅਠਾਰਾਂ ਸਾਲ। ਕਹਿ ਦਿੰਦੇ ਨੇ ਸੋਲਾਂ, ਪਰ ਨਹੀਂ, ਅਠਾਰਾਂ ਸਾਲ ਤੱਕ ਚੱਲਦਾ ਹੈ। ਰਾਹੂ ਵੀ ਅਠਾਰਾਂ ਤੱਕ ਹੀ ਚੱਲਦਾ, ਚਾਹੇ ਕੋਈ ਕੁਛ ਵੀ ਕਹੀ ਜਾਵੇ, ਰਾਹੂ ਤਾਂ ਸਾਢੇ ਅਠਾਰਾਂ ਤੱਕ ਵੀ ਚੱਲਦਾ। ਪਰ ਇਹ ਜਿਹੜਾ ਸ਼ਨੀ ਆ, ਰਾਹੂ ਆ, ਇਹਨਾਂ ਦਾ ਬਰਬਾਦੀ ਤੇ ਹੀ ਇਹਨਾਂ ਨੇ ਧਾਵਾ ਧਰਨਾ ਹੁੰਦਾ, ਪਰ ਜਿਹੜੇ ਇਹਨਾਂ ਦੇ ਪਾ ਨੇ ਉਹ ਥੋੜ੍ਹੇ ਜਿਹਾ ਡਿਫਰੈਂਟ ਹੁੰਦੇ ਨੇ। ਹੁਣ ਜਿਨ੍ਹਾਂ ਤੋਂ ਇਹ ਲੱਛਣ ਪਾਏ ਜਾਣਗੇ, ਜਦੋਂ ਬੱਚੇ ਨੂੰ ਤੇਰ੍ਹਵਾਂ ਸਾਲ ਚੜ੍ਹਦਾ, ਕਈ ਵਾਰ ਬੱਚੇ ਦੇ ਨਾਲ ਹੀ ਜਨਮ ਲੈਂਦਾ ਸ਼ਨੀ ਗ੍ਰਹਿ, ਇਹ ਵੀ ਹੁੰਦਾ, ਪਰ ਮੁੰਡੇ ਤੇ ਜ਼ਿਆਦਾ ਰਹਿੰਦਾ, ਕੁੜੀ ਤੇ ਨਹੀਂ ਲੈਂਦਾ ਹੈਗਾ। ਕੁੜੀ ਤੇ ਸੋਲ੍ਹਵੇਂ ਸਾਲ ਤੋਂ ਬਾਅਦ ਹੀ ਸ਼ਨੀ ਚੱਲਦਾ। ਮੈਂ ਫੇਰ ਕਹਿੰਦੀ ਆ, ਮੁੰਡੇ ਦੇ ਕਈ ਵਾਰੀ ਜਨਮ ਲੈਣ ਸਾਰ ਵੀ ਸ਼ਨੀ ਚੱਲਦਾ। ਅਗਰ ਜਨਮ ਲੈਣ ਸਾਰ ਸ਼ਨੀ ਚੱਲ ਪਿਆ ਬੱਚੇ ਦੇ, ਉਸੇ ਦਿਨ ਤੋਂ ਘਰ ਦੀ ਬਰਬਾਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਜ਼ਮੀਨ ਫਸਲ ਨਹੀਂ ਹੋਊਗੀ, ਫਸਲ ਤਬਾਹ ਹੋ ਜੂ ਖੜੀ। ਕਰਜ਼ਾ ਸਿਰ ਚੜ੍ਹਨੋਂ ਜਿੰਨਾ ਮਰਜ਼ੀ ਹੱਥ ਘੁੱਟ ਲਿਓ, ਕਰਜ਼ਾ ਸਿਰ ਚੜੂਗਾ ਹੀ ਚੜੂਗਾ। ਕਾਰੋਬਾਰ ਰੁਕਣਗੇ ਐਟੋਮੈਟਿਕ, ਘਰ ਦੇ ਵਿੱਚ ਕਲੇਸ਼, ਬਿਮਾਰੀ, ਜਾਣੀ ਜੀ ਹਰ ਇੱਕ ਪਾਸੇ ਦੀ ਬਰਬਾਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰ ਦੇਖੋ, ਇਹੀ ਤੁਸੀਂ ਕਿਸੇ ਕੋਲੇ ਜਾਓਗੇ, ਛਾਂਪਾ ਛੱਲੇ ਪਾਏ ਹੁੰਦੇ ਨੇ ਅੱਜ ਕੱਲ੍ਹ ਵਾਲੇ ਦੱਸਦਾ ਤੁਸੀਂ ਬੜਾ ਫੁੱਲ ਜਾਣਾ, ਐਡੇ ਲੌਕਟ, ਐਡੇ ਐਡੇ ਕਾਂਟੇ, ਵਾਲੀਆਂ, ਚੂੜੀਆਂ ਸੋਨੇ ਦੀਆਂ, ਚਾਹੇ ਆਰਟੀਫਿਸ਼ਲ ਹੀ ਹੋਣ। ਦੇਖੋ, ਅਸੀਂ ਤਾਂ ਸਿੱਧੇ ਸਾਦੇ ਜਿਹੇ ਜੱਟ ਆ ਭਾਈ, ਸਾਡੇ ਕੋਲ ਤਾਂ ਕੁਛ ਹੈ ਨਹੀਂ, ਹੈ ਕਿ ਨਹੀਂ? ਅਸੀਂ ਨਹੀਂ ਇੰਨੀਆਂ ਫਰੋਟੀਆਂ ਮਾਰਦੇ ਹੈਗੇ। ਹਾਂਜੀ, ਤੁਸੀਂ ਕੀ ਕਰਨਾ, ਘਬਰਾਉਣ ਦੀ ਲੋੜ ਕੋਈ ਨਹੀਂ। ਪਹਿਲਾਂ ਤਾਂ ਇਹ ਸਮਝ ਲਿਆ ਕਰੋ, ਪਹਿਲਾਂ ਤਾਂ ਤੁਹਾਨੂੰ ਲੋਕ ਡਰਾਉਂਦੇ ਨੇ ਪੂਰਾ, ਭਾਈ ਹੁਣ ਤੇਰੇ ਤੇ ਸ਼ਨੀ ਚੱਲ। ਹਾਂ, ਮੈਂ ਇਹ ਕਹਿੰਦੀ ਹਾਂ ਵੀ ਸ਼ਨੀ ਕਾਰਕ ਆ, ਬਰਬਾਦੀ ਦਾ ਕਾਰਕ ਆ। ਅਗਰ ਉਹੀ ਸ਼ਨੀ ਤੁਹਾਨੂੰ ਦੇ ਕੇ ਵੀ ਸਭ ਕੁਝ ਜਾਊਗਾ, ਅਗਰ ਤੁਸੀਂ ਉਹਨੂੰ ਖੁਸ਼ ਕਰਦੇ ਹੋ। ਛੋਟੇ ਛੋਟੇ ਜਿਹੇ ਕੰਮ ਨੇ, ਕਰਨਾ ਕੀ ਹੈ? ਦੇਖੋ, ਤੁਸੀਂ ਇੱਕ ਛਿੱਕਾ ਲੈਣਾ, ਛਿੱਕੇ ਦੇ ਉੱਤੇ ਅੱਠ ਜਾਂ ਸੱਤ ਲੌਂਗ ਰੱਖਣੇ ਨੇ, ਜਾਂ ਅੱਠ ਜਾਂ ਸੱਤ, ਸੱਤ ਰੱਖ ਲਓ, ਅੱਠ ਰੱਖ ਲਓ, ਜਾਣੀ ਘੱਟ ਨਾ ਹੋਣ ਇੱਦਾਂ।
ਤੁਸੀਂ ਜੇ ਬੱਚੇ ਦੇ ਤਾਂ ਉਹਦੀ ਮਾਂ, ਉਹਦਾ ਪਿਓ, ਉਹਦੀ ਦਾਦਾ ਦਾਦੀ ਵੀ ਕਰ ਸਕਦੇ ਨੇ, ਉਹਦਾ ਵੱਡਾ ਭੈਣ ਭਰਾ ਵੀ ਕਰ ਸਕਦਾ। ਤੁਸੀਂ ਉਸ ਛਿੱਕੇ ਨੂੰ ਸੱਤ ਲੌਂਗ ਲੈ ਕੇ ਸਿਰ ਉੱਤੋਂ ਜੀ ਉਲਟਾ ਤਿੰਨ ਵਾਰ ਘੁਮਾ ਕੇ ਚੌਂਕ ਵਿੱਚ ਸੁੱਟੇ ਆਉਣਾ, ਪਿੱਛੇ ਮੁੜ ਕੇ ਨਹੀਂ ਝਾਕਣਾ, ਕੇ ਹੱਥ ਧੋ ਲੈਣੇ ਨੇ। ਕੋਈ ਚੱਕੇ ਉਹਨੂੰ ਰੁਪਈਏ ਨੂੰ, ਕੋਈ ਕਿਸੇ ਦਾ ਨੁਕਸਾਨ ਨਹੀਂ ਹੋਊਗਾ। ਸਿਰਫ ਇੱਕ ਮਾਮੂਲੀ ਜਿਹਾ ਉਹਦਾ ਤੁਸੀਂ ਕੋਈ ਜਿੱਧਰ ਮਰਜ਼ੀ ਹਵਾ ਜਾਂਦੀ ਹੈ, ਹਵਾ ਜਾਵੇ, ਕੁਛ ਕੁਛ ਨਹੀਂ ਹੁੰਦਾ ਹੈਗਾ। ਕਿਸੇ ਦਾ ਇੱਕ ਪੈਸੇ ਦਾ ਵੀ ਨੁਕਸਾਨ ਨਹੀਂ ਹੁੰਦਾ ਇਹ ਚੀਜ਼ ਨਾਲ। ਤਾਂ ਸ਼ਨੀ ਆ, ਕੋਈ ਵੱਡੀ ਉਹ ਨਹੀਂ ਹੈਗੀ ਵੀ ਇੱਕ ਟੂਣਾ ਜਾਂ ਕੋਈ ਮੀਟ, ਸ਼ਰਾਬ, ਆਂਡਾ, ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ। ਸਿਰਫ ਇੱਕ ਰੁਪਈਏ ਦਾ ਕੰਮ ਆ। ਫਿਰ ਇਹਦੇ ਨਾਲ ਤੁਸੀਂ ਕੀ ਕਰਨਾ, ਜਿਹੜੇ ਬੱਚਾ ਤੁਹਾਨੂੰ ਲੱਗਦਾ ਵੀ ਇਹਦੇ ਹੋਣ ਤੋਂ ਬਾਅਦ ਸਾਡੇ ਘਰ ਦੀ ਬਰਬਾਦੀ ਸ਼ੁਰੂ ਹੋਈ ਹੈ, ਜਾਂ ਫਿਰ ਇਹ ਬੱਚੇ ਨੂੰ ਤੇਰ੍ਹਵਾਂ ਸਾਲ ਚੌਦ੍ਹਵਾਂ ਲੱਗਣ ਤੋਂ ਬਾਅਦ ਹੋਈ ਹੈ, ਤੁਸੀਂ ਕੀ ਕਰਨਾ, ਉਸ ਬੱਚੇ ਦੇ ਉੱਤੋਂ ਜੀ ਤੇਲ ਸਰ੍ਹੋਂ ਦਾ, ਭਾਵੇਂ ਥੋੜ੍ਹਾ ਹੋਵੇ, ਕੋਈ ਜਦੋਂ ਕੋਈ ਉਪਾਅ ਕਰਨਾ ਹੁੰਦਾ ਉਹਦੇ ਵਿੱਚ ਕੋਈ ਨਾਪ ਤੋਲ ਨਹੀਂ ਹੁੰਦਾ। ਰਾਹੂ ਦੇ ਵਿੱਚ ਹੈਗਾ, ਸ਼ਨੀ ਦੇ ਵਿੱਚ ਕੋਈ ਨਾਪ ਤੋਲ ਨਹੀਂ ਹੈਗਾ। ਤੁਸੀਂ ਇੱਕ ਕਾਂਸੀ ਦੀ ਕੌਲੀ ਛੋਟੀ ਜਿਹੀ ਲੈਣੀ ਹੈ, ਬੱਚੇ ਦਾ ਮੂੰਹ ਦਿਖਾ ਲੈਣਾ, ਦਿਖਾ ਕੇ ਢੌਂਸੀ ਨੂੰ ਪਾ ਦਿਓ, ਨਹੀਂ ਫਿਰ ਸ਼ਨੀ ਭਗਵਾਨ ਦੇ ਜਿਹੜਾ ਬਣਿਆ ਹੁੰਦਾ ਇਹ ਏਕਾ ਜਿਹਨੂੰ ਸ਼ਨੀ ਕਹਿੰਦੇ ਨੇ, ਤੇ ਉਹਦੇ ਉੱਤੇ ਪਾਇਓ, ਨਾਲ ਮਾਂਹ, ਨਾਲ ਇੱਕ ਅੱਧਾ ਛਿੱਕਾ, ਹੋ ਸਕੇ ਸ਼ਨੀਵਾਰ ਨੂੰ ਕਰਦ ਜਾਂ ਫਿਰ ਇੱਕ ਦੋ ਮੇਖਾਂ ਇਹ ਜ਼ਰੂਰ ਚੜਾਉਣ, ਪਰ ਮੇਖਾਂ ਪੁਰਾਣੀਆਂ ਹੋਣੀਆਂ ਚਾਹੀਦੀਆਂ ਨੇ, ਅਨਟੱਚ ਨਹੀਂ ਹੋਣੀਆਂ ਚਾਹੀਦੀਆਂ। ਕਰਦ ਵੀ ਤੁਸੀਂ ਵਰਤੀ ਹੋਈ ਹੋਵੇ ਘਰ ਦੇ ਵਿੱਚ, ਉਹ ਚੜਾਉਣੀ ਆ। ਇਹ ਚੀਜ਼ਾਂ ਚੜਾਉਣੀਆਂ ਸ਼ੁਰੂ ਕਰ ਦਿਓ। ਪੰਜ ਸੱਤ ਸ਼ਨੀਵਾਰ ਚੜਾਓਗੇ, ਤੁਹਾਨੂੰ ਐਟੋਮੈਟਿਕ ਸ਼ਾਂਤੀ ਮਿਲਣੀ ਸ਼ੁਰੂ ਹੋ ਜਾਊ ਘਰ ਦੇ ਵਿੱਚ, ਪਤਾ ਲੱਗੂ ਵੀ ਸਾਡਾ ਫਰਕ ਪੈਣਾ ਸ਼ੁਰੂ ਹੋ ਗਿਆ, ਕੰਮ ਤਾਂ ਕੁਛ ਵੀ ਨਹੀਂ ਗਾ। ਇਹੀ ਭਾਈ ਕਿਸੇ ਕੋਲੇ ਜਾਵੋਗੇ, ਤੁਹਾਡੇ ਕੋਲੋਂ ਅਗਲਾ ਲੱਖਾਂ ਦੇ ਹਿਸਾਬ ਨਾਲ ਪੈਸੇ ਵਸੂਲੂਗਾ। ਕਿਉਂ? ਆਪਾਂ ਤਾਂ ਭਾਈ ਸਿੱਧੇ ਜਿਹੇ ਬੰਦੇ ਆ, ਸਿੱਧੀ ਜਿਹੀ ਅਸੀਂ ਗੱਲ ਕਰਦੇ ਆ, ਅਸੀਂ ਕਿਸੇ ਤੋਂ ਕੁਝ ਨਹੀਂ ਲੈਂਦੇ ਹੈਗੇ, ਨਾ ਹੀ ਮੈਂ ਲਵਾਂਗੀ, ਨਾ ਹੀ ਕੋਈ ਮੇਰਾ ਜਿਹੜਾ ਕੋਈ ਅਗਰ ਮੇਰੇ ਤੋਂ ਬਾਅਦ ਕੋਈ ਇਹ ਕੰਮ ਕਰੂਗਾ, ਮੇਰਾ ਪੋਤਾ, ਮੇਰੀ ਪੋਤੀ, ਮੇਰੀ ਨੂੰਹ, ਨਾ ਉਹ ਲੈਣਗੇ। ਕੋ ਪੈਸੇ ਲੈ ਕੇ ਕੰਮ ਕੀਤਾ, ਸਵਾਹ ਕੀਤਾ, ਬਣੇ ਨਾ ਬਣੇ ਉਹ ਅਗਲੇ ਦੀ ਕਿਸਮਤ ਆ। ਹੁਣ ਮਹਾਂਪੁਰਸ਼ਾਂ ਕੋਲ ਜਾਂਦੇ ਨੇ, ਲੱਖਾਂ ਦੇ ਹਿਸਾਬ ਨਾਲ ਦੁਨੀਆ ਹੁੰਦੀ ਆ, ਉੱਥੇ ਸਾਰਿਆਂ ਦੇ ਕੰਮ ਬਣਦੇ ਨੇ, ਨਹੀਂ ਨਾ ਬਣਦੇ ਹੈ। ਕਿੱਥੇ ਕਿੱਥੇ ਨਹੀਂ ਦੁਨੀਆ ਸਾਰੀ ਜਾਂਦੀ, ਤਾਂ ਤਾਂ ਸਾਰੀ ਦੁਨੀਆ ਇੱਕ ਝੰਡੇ ਹੇਠ ਇਕੱਠੀ ਹੋ ਜਾਵੇ ਹੈ, ਨਹੀਂ ਨਾ ਬਣਦੇ ਤਾਂ ਹੀ ਕੋਈ ਉੱਥੇ ਜਾਂਦਾ, ਕੋਈ ਉੱਥੇ ਜਾਂਦਾ, ਕੋਈ ਉਹਦੇ ਕੋਲ ਜਾਂਦਾ, ਕੋਈ ਉਹਦੇ ਕੋਲ ਜਾਂਦਾ। ਨਹੀਂ, ਇੱਕ ਡਾਕਟਰ ਤੋਂ ਵੀ ਆਰਾਮ ਨਹੀਂ ਆਉਂਦਾ ਇੱਕ ਬਿਮਾਰੀ ਨੂੰ। ਹੂੰ ਬਾਕੀ ਪਤਾ ਨਹੀਂ ਕਿਹਦੀ ਕਿਸਮਤ ਦੀ ਚੀਜ਼ ਹੁੰਦੀ ਹੈ, ਕਿਹਦੇ ਉੱਤੇ ਕੰਮ ਕਰ ਜਾਂਦੀ ਹੈ। ਦੇਖੋ, ਮੈਂ ਤਾਂ ਟੋਟਕੇ ਦੁਸ਼ਮਣ ਲਈ ਵੀ ਪਾਉਣੀ ਹੈ, ਮਿੱਤਰ ਲਈ ਵੀ ਪਾਉਣੀ ਹੈ। ਮੇਰੀ ਵੱਲੋਂ ਦੁਸ਼ਮਣ ਕਰੇ, ਮੇਰੀ ਵੱਲੋਂ ਮੇਰਾ ਮਿੱਤਰ ਕਰੇ। ਮੈਂ ਤਾਂ ਕਹਿੰਦੀ ਹਾਂ ਪ੍ਰਮਾਤਮਾ ਸਭ ਦੇ ਉੱਤੇ ਕਿਰਪਾ ਕਰੇ ਬਸ। ਹਾਂਜੀ, ਲਾਈਕ ਕਰਨਾ ਨਾ ਭੁੱਲਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਜੋ ਵੀ ਤੁਸੀਂ ਅੱਲਾ, ਰਾਮ, ਗੋਡ, ਵਾਹਿਗੁਰੂ, ਜੈ ਸ਼੍ਰੀ ਰਾਮ, ਜੋ ਵੀ ਲਿਖਣਾ ਲਿਖਿਆ ਕਰੋ, ਮਾਂ ਲక్ష్ਮੀ।